Waheguru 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 Waheguru. Waheguru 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 Waheguru. Waheguru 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 Waheguru. Waheguru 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 Waheguru. ਜਿਹਬਾ ਗੁਣ ਗੋਬਿੰਦ ਭਜੋ, ਜਿਹਬਾ ਗੁਣ ਗੋਬਿੰਦ ਭਜੋ। ਕਰਨ ਸੁਨੋ ਹਰ ਨਾਮ, ਕਰਨ ਸੁਨੋ ਹਰ ਨਾਮ। ਕਹੋ ਨਾਨਕ ਸੁਨ ਰੇ ਮਨਾ, ਕਹੋ ਨਾਨਕ ਸੁਨ ਰੇ ਮਨਾ। ਪਰੈ ਨ ਜਮ ਕੈ ਧਾਮ, ਪਰੈ ਨ ਜਮ ਕੈ ਧਾਮ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਕਿਰਪਾ ਦੇ ਸਦਕਾ ਨਗਰ ਨਵਾਂ ਦੀਵਾਨਾ ਸਮੂਹ ਸੰਗਤਾਂ ਪਾਤਸ਼ਾਹ ਜੀ 350 ਸਾਲਾ 350 ਸਾਲਾ ਸ਼ਤਾਬਦੀ ਸਤਿਗੁਰੂ ਦੀ ਬਾਣੀ ਪੜ੍ਹ ਕੇ, ਬਾਣੀ ਦੀ ਵਿਚਾਰ ਸੁਣ ਕੇ, ਹਿਰਦੇ 'ਚ ਵਸਾ ਕਰਕੇ ਆਪਾਂ ਇਸ ਤਰ੍ਹਾਂ ਪਾਤਸ਼ਾਹ ਦੀ ਸ਼ਤਾਬਦੀ ਨੂੰ 350 ਸਾਲਾ ਸ਼ਤਾਬਦੀ ਨੂੰ ਮਨਾ ਰਹੇ ਹਾਂ।
ਆਪ ਸਭ ਸੰਗਤਾਂ ਦਾ ਬਹੁਤ ਧੰਨਵਾਦ। ਆਪ ਜੀ ਗੁਰੂ ਦੇ ਚਰਨਾਂ ਦਾ, ਗੁਰੂ ਦੀ ਬਾਣੀ ਦਾ ਪ੍ਰੇਮ, ਸ਼ਰਧਾ ਭਾਵਨਾ ਲੈ ਕਰਕੇ ਗੁਰੂ ਦੀ ਜੋ ਸੰਗਤ ਹੈ, ਗੁਰੂ ਦੀ ਜੋ ਗੋਦ ਹੈ, ਗ੍ਰਹਿਣ ਕੀਤੀ ਹੈ। ਸੋ ਨਾਲ ਸ਼ਬਦ ਦਾ ਜਾਪ ਵੀ ਕੀਤਾ ਹੈ। 21ਵੀਂ ਸ਼ਲੋਕ ਤੇ ਆਪਣੀ ਜੋ ਬਾਣੀ ਦਾ ਵਿਖਿਆਨ ਕਥਾ ਇਹ ਆਪਣੀ ਵਿਚਾਰ ਪਹੁੰਚ ਗਈ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਉਪਦੇਸ਼ ਕਰਦੇ ਹਨ 21ਵੀਂ ਸ਼ਲੋਕ ਵਿੱਚ, ਜਿਹਬਾ ਗੁਣ ਗੋਬਿੰਦ ਭਜੋ। ਜਿਹਬਾ ਦੇ ਅਰਥ ਆਪ ਜੀ ਨੂੰ ਪਤਾ ਹੈ, ਜੀਭਾ ਰਸਨਾ ਵੀ ਬਾਣੀ ਵਿੱਚ ਜੀਭਾ ਨੂੰ ਕਿਹਾ ਗਿਆ ਹੈ। ਸੱਚੇ ਪਾਤਸ਼ਾਹ ਕਹਿੰਦੇ ਗੁਣ ਗੋਬਿੰਦ ਭਜੋ, ਗੁਣ ਗਾਉਣਾ ਕਰੋ। ਕਹਿੰਦੇ ਗੋਬਿੰਦ, ਗੋ ਧਰਤੀ, ਬਿੰਦ ਰਚਨਹਾਰ, ਜਿਹੜਾ ਸਭ ਕੁਝ ਬਣਾਉਣ ਵਾਲਾ ਹੈ, ਸਭ ਦੀ ਰਚਨਾ ਕਰਨ ਵਾਲਾ ਹੈ ਗੋਬਿੰਦ, ਉਹਦੇ ਗੁਣ ਗਾਉਣੇ ਨੇ। ਪਾਤਸ਼ਾਹ ਕਹਿੰਦੇ ਜਿਹਬਾ ਗੁਣ ਗੋਬਿੰਦ ਭਜੋ, ਭਜੋ ਜਪੋ, ਕਰਨ ਸੁਨੋ ਹਰ ਨਾਮ। ਕਰਨ ਦੇ ਅਰਥ ਨੇ ਕੰਨ, ਕੰਨਾਂ ਨਾਲ ਸਤਿਗੁਰ ਦੀ ਬਾਣੀ ਸੁਣੋ। ਸਾਧ ਸੰਗਤ ਜੀ, ਮਹਾਰਾਜ ਨੇ ਬੜਾ ਵੱਡਾ ਫਲ ਦੱਸਿਆ, ਜਿਹੜਾ ਰਸਨਾ ਨਾਲ ਬਾਣੀ ਪੜ੍ਹੇਗਾ ਜਾਂ ਸਿਮਰਨ ਜਪੇਗਾ ਤੇ ਕੰਨਾਂ ਨਾਲ ਬਾਣੀ ਸੁਣੇਗਾ ਜਾਂ ਨਾਮ ਸੁਣੇਗਾ, ਸੱਚੇ ਪਾਤਸ਼ਾਹ ਨੇ ਅਗਲੀ ਪੰਕਤੀ ਵਿੱਚ ਉਹਨੂੰ ਬੜਾ ਵੱਡਾ ਫਲ ਦੱਸਿਆ। ਉਹਨਾਂ ਨੂੰ ਜਮਾਂ ਦੀ ਮਾਰ ਨਹੀਂ ਖਾਣੀ ਪਏਗੀ, ਉਹ ਜਮਾਂ ਦੇ ਵੱਸ ਨਹੀਂ ਪੈਣਗੇ। ਮਹਾਰਾਜ ਕਹਿੰਦੇ ਨੇ ਕਹੋ ਨਾਨਕ ਸੁਨ ਰੇ ਮਨ, ਮਨ ਨੂੰ ਸੰਬੋਧਨ ਕਰਕੇ ਸਮੁੱਚੀ ਲੁਕਾਈ ਨੂੰ ਕਹਿੰਦੇ ਨੇ ਸੁਣੋ, ਪਰੈ ਨ ਜਮ ਕੈ ਧਾਮ। ਉਹ ਜਿਹੜੇ ਨਾਮ ਜਪਦੇ ਨੇ, ਕੰਨਾਂ ਨਾਲ ਸੁਣਦੇ ਨੇ, ਉਹ ਜਮਾਂ ਦੇ ਵੱਸ ਨਹੀਂ ਪੈਂਦੇ। ਜੋ ਪ੍ਰਾਨੀ ਮਮਤਾ ਤਜੈ, ਜੋ ਪ੍ਰਾਨੀ ਮਮਤਾ ਤਜੈ, ਲੋਭ ਮੋਹ ਅਹੰਕਾਰ, ਲੋਭ ਮੋਹ ਅਹੰਕਾਰ। ਕਹੋ ਨਾਨਕ ਆਪਨ ਤਰੈ, ਕਹੋ ਨਾਨਕ ਆਪਨ ਤਰੈ। ਔਰਨ ਲੇ ਉਧਾਰ, ਔਰਨ ਲੇਤ ਉਧਾਰ। ਧੰਨ ਗੁਰੂ ਤੇਗ ਬਹਾਦਰ ਮਹਾਰਾਜ। ਇਹ 22ਵੇਂ ਸ਼ਲੋਕ ਵਿੱਚ ਹੋਰ ਸਤਿਗੁਰੂ ਜੀ ਜ਼ਿਆਦਾ ਫਲ ਦੱਸਦੇ ਨੇ। ਪਹਿਲਾਂ ਦੱਸਿਆ ਸੀ ਜਿਹੜਾ ਸੁਣੇਗਾ ਤੇ ਜਪੇਗਾ ਉਹਦਾ ਆਪਣਾ ਭਲਾ ਹੋਵੇ। ਅਗਲੇ 'ਚ ਦੱਸਦੇ ਨੇ ਉਹ ਹੋਰਾਂ ਦਾ ਵੀ ਭਲਾ ਕਰ ਦੇਗਾ ਜੇ ਕਿਤੇ ਉਹਦੇ ਵਿੱਚ ਇਹ ਗੁਣ ਆ ਜਾਣ। ਕਿਹੜੇ ਗੁਣ ਆ ਜਾਣ ਜੀ? ਜੋ ਪ੍ਰਾਨੀ ਮਮਤਾ ਤਜੈ, ਜਿਹੜੇ ਇਨਸਾਨ ਅੰਦਰੋਂ ਮਾਇਆ ਦੀ ਮਮਤਾ ਦਾ ਤਿਆਗ ਹੋ ਜਾਂਦਾ। ਮਮਤਾ ਵੀ ਅਪਣੱਤ ਹੈ ਸਾਧ ਸੰਗਤ ਜੀ। ਇੱਕ ਮੈਂ ਮੇਰੀ ਦੀਆਂ ਇਸ ਤਰ੍ਹਾਂ ਸਾਧ ਸੰਗਤ ਜੀ ਤੰਦਾਂ ਪਈਆਂ ਹੋਈਆਂ, ਇਹਨੂੰ ਵੀ ਤਿਆਗਣਾ ਬਹੁਤ ਔਖਾ, ਮੁਸ਼ਕਲ। ਗੁਰੂ ਮਹਾਰਾਜ ਜੀ ਕਿਰਪਾ ਕਰਨ ਫਿਰ ਕੁਛ ਵੀ ਮੁਸ਼ਕਲ ਨਹੀਂ ਹੈ। ਜਿਹੜੇ ਪ੍ਰਾਣੀ, ਜਿਹੜੇ ਇਨਸਾਨ, ਜਿਹੜੇ ਪੁਰਸ਼ ਅੰਦਰੋਂ ਮਮਤਾ ਦਾ ਤਿਆਗ ਹੋ ਜਾਏਗਾ, ਇਹ ਇੱਕ ਮਾਇਆ ਅਕਾਲ ਪੁਰਖ ਦੀ। ਇਹ ਖਿੱਚਾਂ ਹੀ ਸਾਨੂੰ ਸਾਧ ਸੰਗਤ ਜੀ ਗੁਰੂ ਦੇ ਮਾਰਗ ਤੇ ਚੱਲਣ ਨਹੀਂ ਦਿੰਦੀਆਂ। ਮੋਹ ਦੀਆਂ ਤੰਦਾਂ ਨੇ। ਉਹ ਇੰਜ ਕਹਿਣਗੇ ਮੇਰਾ ਬੇਟਾ ਨਾਰਾਜ਼, ਮੇਰੇ ਰਿਸ਼ਤੇ ਦਾ, ਇੱਕ ਮੋਹ ਦੀ ਤੰਦ ਹੈ, ਅਪਣੱਤ ਹੈ ਇਹ ਜਿਹੜੀ ਖਿੱਚ ਰਹੀ ਹੈ। ਜਦੋਂ ਗੁਰੂ ਦੇ ਕਹਿਣੇ 'ਚ ਆ ਜਾਏਗਾ ਫਿਰ ਇਹ ਅਪਣੱਤ ਦਾ ਤਿਆਗ ਹੋ ਜਾਂਦਾ। ਸੱਚੇ ਪਾਤਸ਼ਾਹ ਕਹਿੰਦੇ ਜੋ ਪ੍ਰਾਨੀ ਮਮਤਾ ਤਜੈ, ਜਿਹੜਾ ਇਨਸਾਨ ਪੁਰਸ਼ ਅੰਦਰੋਂ ਮਾਇਆ ਦਾ, ਮਮਤਾ ਦਾ, ਅਪਣੱਤ ਦਾ ਤਿਆਗ ਕਰਦਾ ਹੈ, ਲੋਭ ਮੋਹ ਅਹੰਕਾਰ, ਤੇ ਲੋਭ ਮੋਹ ਅਹੰਕਾਰ ਦੂਰ ਕਰ ਦਿੰਦਾ ਹੈ। ਕਹੋ ਨਾਨਕ ਆਪਨ ਤਰ, ਉਹ ਆਪ ਤਾਂ ਤਰੇਗਾ, ਆਪ ਤਾਂ ਪਾਰ ਲੰਘ ਜਾਏਗਾ ਸੰਸਾਰ ਸਮੁੰਦਰ ਤੋਂ, ਭਵ ਸਾਗਰ ਤੋਂ। ਉਹਨਾਂ ਦੀ ਜਿਹੜੀ ਸੰਗਤ ਵਿੱਚ ਆ ਜਾਣਗੇ, ਸੰਗਤ ਕਰਨਗੇ, ਉਹ ਵੀ ਤਰ ਜਾਣਗੇ। ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਹ ਦੋ ਵਾਰੀ ਪਾਠ ਆਇਆ ਜੀ, ਮੈਨੂੰ ਜਿੱਥੇ ਤੱਕ ਖਿਆਲ ਨਾ ਭੁੱਲੇ 146 ਅੰਗ ਤੇ ਫਿਰ ਆਇਆ ਇਹ ਪਾਠ ਮਹਾਰਾਜ ਦਾ ਸ਼ਲੋਕ। ਉੱਥੇ ਆਇਆ ਮਹੱਲਾ ਦੂਜਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਖੇਲੇ ਸ਼ਾਇਦ ਉੱਥੇ ਇੱਕ ਲਾਂ ਘੱਟ ਹੈ, ਖੇਲੇ ਸਗਲ ਜਗਤ। ਚੰਗਿਆਈਆ ਬੁਰਿਆਈਆ ਵਾਚੈ, ਆਪਾਂ ਵਾਚੈ ਪੜ੍ਹਦੇ ਇੱਥੇ ਜਪਜੀ ਸਾਹਿਬ 'ਚ ਆਪਣਾ ਦਲਾਵਾਂ ਹੀ ਲੱਗੀ ਹੋਈ ਹੈ, ਦੋ ਲਾਵਾਂ ਜਿਹੜੀ ਦਲਾਵਾਂ, ਵਾਚੈ ਧਰਮ ਹਦੂਰ। ਪਰ ਉੱਥੇ 146 ਅੰਗ ਤੇ ਜੇ ਮੈਨੂੰ ਵਾਹਿਗੁਰੂ ਕਿਰਪਾ ਕਰੇ ਨਾ ਭੁੱਲੇ, ਕਿਉਂਕਿ ਕਾਫੀ ਟਾਈਮ ਪਹਿਲਾਂ ਵਿਚਾਰ ਕੀਤੀ ਸੀ, ਉੱਥੇ ਇੱਕ ਲਾਂ ਵਾਚੇ ਧਰਮ ਹਦੂਰ, ਇੱਕ ਲਾਂ ਨਾਲ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ। ਉੱਥੇ ਲਿਖਿਆ ਹੋਰ ਕੇਤੀ ਛੁੱਟੀ ਨਾਲ, ਇੱਕ ਸ਼ਬਦ ਹੋਰ ਲਿਖਿਆ ਗਿਆ ਉੱਥੇ, ਹੋਰ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਹੋਰ ਕੇਤੀ ਛੁੱਟੀ ਨਾਲ। ਆਪਾਂ ਪੜ੍ਹਨੇ ਕੇਤੀ ਛੁੱਟੀ ਨਾਲ, ਉੱਥੇ 146 ਅੰਗ ਤੇ ਸ਼ਾਇਦ ਅਨੁਮਾਨ ਹੈ ਮੇਰਾ ਕਿ ਮੈਂ ਇਹ ਵਿਚਾਰ ਪਹਿਲਾਂ ਬਾਣੀ ਦੇ ਵਿੱਚ ਲਈ ਹੋਈ ਹੈ, 146 ਅੰਗ ਦੇ ਲਗਭਗ ਹੀ ਆਉਂਦਾ ਇਹ ਪਾਠ। ਹੋਰ ਕੇਤੀ ਮਤਲਬ ਕਹਿਣ ਤੋਂ ਭਾਵ ਔਰਨ ਲੇਤ ਉਧਾਰ, ਮਹਾਰਾਜ ਕਹਿੰਦੇ ਹੋਰ ਵੀ ਤਰ ਜਾਣਗੇ। ਜਿਉ ਸੁਪਨਾ ਅਰ ਪੇਖਣਾ, ਜਿਉ ਸੁਪਨਾ ਅਰ ਪੇਖਣਾ। ਐਸੇ ਜਗ ਕੋ ਜਾਨ, ਐਸੇ ਜਗ ਕੋ ਜਾਨ। ਇਨ ਮੈਂ ਕਛ ਸਾਚੋ ਨਹੀਂ, ਇਨ ਮੈਂ ਕਛ ਸਾਚੋ ਨਹੀਂ। ਨਾਨਕ ਬਿਨ ਭਗਵਾਨ, ਨਾਨਕ ਬਿਨ ਭਗਵਾਨ। ਜਿਹੜਾ ਪ੍ਰਮਾਣ ਇਹ ਸ਼ਲੋਕ ਵਿੱਚ 23ਵੇਂ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਰਹੇ ਨੇ, ਇਹ ਆਪਣੇ ਸਾਰਿਆਂ ਨਾਲ ਹੋਏ ਬੀਤਿਆ ਹੈ, ਹੋਇਆ ਬੀਤ ਵੀ ਰਿਹਾ, ਬੀਤਿਆ ਵੀ ਹੈ ਤੇ ਸ਼ਾਇਦ ਬੀਤੇਗਾ ਵੀ। ਜਿੰਨੇ ਸਮੇਂ 'ਚ ਹੀ ਲਾਗੂ ਹੈ ਜਿਹੜਾ ਅਸਰ ਜਿਹੜਾ ਉਹ ਕਿਹੜਾ ਜੀ? ਜਿਉਂ ਸੁਪਨਾ ਅਰ ਪੇਖਣਾ। ਸੱਚੇ ਪਾਤਸ਼ਾਹ ਕਹਿੰਦੇ ਜਿਵੇਂ ਸੁੱਤੇ ਪਿਆਂ ਸੁਪਨਾ ਆਉਂਦਾ, ਸੁਪਨੇ ਵਿੱਚ ਕਈ ਪਦਾਰਥ ਕਈ ਵਸਤੂਆਂ ਵੇਖਦੇ ਨੇ, ਉੱਥੇ ਚਲਾ ਗਿਆ, ਆਹ ਕਰ ਲਿਆ, ਆਹ ਹੋ ਗਿਆ। ਪਰ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਜਾਗ ਖੁੱਲ੍ਹਦੀ ਹੈ, ਅੱਖ ਖੁੱਲ੍ਹਦੀ ਹੈ, ਫਿਰ ਕੁਛ ਵੀ ਨਹੀਂ ਹੁੰਦਾ। ਇੱਕ ਵਾਰੀ ਤਾਂ ਐਂ ਲੱਗਦਾ ਬਿਲਕੁਲ ਸੱਚ ਉਵੇਂ ਹੀ ਹੋ ਗਿਆ, ਸਹੀ ਰੀਅਲ ਲੱਗਦਾ, ਪਰ ਜਦੋਂ ਅੱਖ ਖੁੱਲ੍ਹਦੀ ਹੈ ਇਸ ਤਰ੍ਹਾਂ ਪ੍ਰਤੀਤ ਹੁੰਦਾ ਕੁਛ ਵੀ ਨਹੀਂ, ਸਭ ਨਾਸ਼ਵੰਤੀ ਹੈ। ਇਹ ਜਿਹੜਾ ਆਪਣਾ ਜੀਵਨ ਚੱਲ ਰਿਹਾ ਹੈ ਨਾ, ਆਪਾਂ ਯਾਦ ਜ਼ਰੂਰ ਕਰਨੇ ਆ ਬਜ਼ੁਰਗਾਂ ਨੂੰ, ਪਰ ਉਹ ਇਸ ਤਰ੍ਹਾਂ ਜੀਵਨ ਹੋ ਜਾਂਦਾ ਜਿਵੇਂ ਆਪਣੇ ਸੁਪਨੇ ਦੀ ਅੱਖ ਖੁੱਲ੍ਹਦੀ ਤਾਂ ਆਪਾਂ ਨੂੰ ਕੋਈ ਯਾਦ ਨਹੀਂ ਰਹਿੰਦਾ, ਭੁੱਲ ਜਾਂਦਾ। ਜਦੋਂ ਬੰਦਾ ਜਾਂਦਾ ਨਾ, ਇਸ ਤਰ੍ਹਾਂ ਸੁਪਨੇ ਦੀ ਨਿਆਈਂ ਹੈ।
ਪਾਤਸ਼ਾਹ ਬਾਣੀ 'ਚ ਕਹਿ ਰਹੇ ਨੇ ਵੀ ਉਹਨੂੰ ਵੀ ਕੁਛ ਯਾਦ ਨਹੀਂ, ਪਿੱਛੇ ਬਾਰੇ ਕੁਛ 1% ਵੀ ਨਹੀਂ, ਕੁਛ ਵੀ ਨਹੀਂ। ਇਸ ਤਰ੍ਹਾਂ ਹੋ ਜਾਂਦਾ, ਭੁੱਲ ਜਾਂਦਾ ਸਭ ਕੁਛ। ਕੋਈ ਮੇਰਾ ਨਹੀਂ, ਕੋਈ ਮੇਰਾ ਪਰਿਵਾਰ ਨਹੀਂ, ਕੋਈ ਬੱਚੇ ਨਹੀਂ, ਕੁਛ ਨਹੀਂ। ਇਹ ਮਹਾਰਾਜ ਪੰਜਵੇਂ ਪਾਤਸ਼ਾਹ ਦੀ ਵੀ ਵਿਚਾਰ ਆਉਂਦੀ ਹੈ, ਉਹਨਾਂ ਨੇ ਵੀ ਇਹ ਗੱਲ ਦਾ ਉੱਤਰ ਦਿੱਤਾ ਸੀ ਬਾਣੀ ਦਾ ਸ਼ਬਦ ਉਚਾਰ ਕੇ। ਵੈਸੇ ਉਹ ਲੰਮੀ ਕਥਾ ਹੈ। ਕਾਕੀ ਮਾਈ ਕਾਕੋ ਬਾਪ, ਨਾਮ ਧਰੀਕ ਝੂਠੇ ਸਭ ਸਾਥ, ਕਾਹੇ ਕੋ ਮੂਰਖ ਪਖਲਾਇਆ, ਮਿਲ ਸੰਜੋਗ ਹੁਕਮ ਤੂੰ ਆਏ। ਉਹ ਰੋਈ ਜਾਵੇ ਸ਼ਾਹੂਕਾਰ ਬ੍ਰਾਹਮਣ ਰੋਈ ਜਾਵੇ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਚੁੱਪ ਕਰ। ਨਹੀਂ ਮਹਾਰਾਜ, ਮੇਰਾ ਪੁੱਤਰ ਕੱਲਾ ਕੱਲਾ ਸੀ, ਇਸ ਤਰ੍ਹਾਂ ਸੀ। ਪਾਤਸ਼ਾਹ ਕਹਿੰਦੇ ਮੇਰਾ ਹੁਣ ਤਾਂ ਆਪਣਾ ਰਹੀ ਨਹੀਂ, ਭੁੱਲ ਗਏ। ਨਹੀਂ ਮਹਾਰਾਜ, ਕਿਉਂ ਨਹੀਂ ਆਪਣਾ ਤਾਂ ਹੈ, ਕਰਾਈਏ ਗੱਲ। ਕਹਿੰਦੇ ਕਰਾ ਦਿਓ। ਪਾਤਸ਼ਾਹ ਨੇ ਨਾਲ ਦੇ ਹੁਕਮ ਵਿੱਚ ਹੀ ਸਾਰਾ ਕੁਛ ਇਹ ਸ਼ਬਦ ਉਦੋਂ ਉਚਾਰਿਆ ਮਹਾਰਾਜ ਉਥਾਨ ਕਾ, ਤੇ ਉਹ ਹਾਜ਼ਰ ਹੋ ਗਈ ਆਤਮਾ। ਉਹ ਕਹਿੰਦੇ ਤੂੰ ਮੇਰਾ ਪੁੱਤਰ। ਉਹ ਕਹਿੰਦਾ ਕਿਹੜਾ ਪਿਓ ਮੇਰਾ, ਕਿਹੜਾ ਪੁੱਤਰ? ਇਹ ਤਾਂ ਜਿਉਂਦੇ ਜੀ ਸਾਧ ਸੰਗਤ ਜੀਵਤ ਕੋ ਵਿਵਹਾਰ, ਜਦੋਂ ਜਿਉਂਦਾ ਉਦੋਂ ਚੱਲਦਾ ਸਿਸਟਮ ਬਸ, ਉਸ ਤੋਂ ਬਾਅਦ ਕੋਈ ਨਹੀਂ ਗਾ। ਆਪਾਂ ਭਾਵੇਂ ਯਾਦ ਰੱਖੇ, ਇਹ ਮਹਾਰਾਜ ਦੀ ਬਾਣੀ ਦਾ ਫੈਸਲਾ। ਕਾਕੀ ਮਾਈ ਕਾਕੋ ਬਾਪ, ਉੱਥੇ ਉਚਾਰਿਆ ਮਹਾਰਾਜ, ਨਾਮ ਤਰੀਕ ਝੂਠੇ ਸਭ ਸਾਥ। ਇਹ ਸੁਪਨੇ ਦੀ ਨਿਆਈ ਹੈ, ਜਿਵੇਂ ਸੁਪਨੇ 'ਚ ਬੜਾ ਕੁਝ ਦਿਖਦਾ ਹੈ, ਇਸ ਤਰ੍ਹਾਂ ਹੀ ਇਹ ਸੰਸਾਰ ਆਪਾਂ ਭਾਵੇਂ 50 ਸਾਲ 100 ਸਾਲ ਗੁਜ਼ਾਰ ਲਈ ਉਮਰ, ਪਰ ਵਕਤਿਆਂ ਤੇ ਸੁਪਨੇ ਦੀ ਨਿਆਈ ਹੀ ਨਜ਼ਰ ਆਉਣਾ। ਇਨ ਮੈਂ ਕਛ ਸਾਚੋ ਨਹੀਂ, ਕੁਝ ਵੀ ਸੱਚ ਹੈ। ਸੁਪਨੇ 'ਚ ਕੀ ਸੱਚ ਹੈ? ਕੁਝ ਵੀ ਸੱਚ ਨਹੀਂ ਹੈ। ਇਸ ਤਰ੍ਹਾਂ ਜੀਵਨ ਵਿੱਚ ਵੀ ਕੁਝ ਸੱਚ ਨਹੀਂ ਹੈ। ਨਾਨਕ ਬਿਨ ਭਗਵਾਨ, ਇੱਕ ਚੀਜ਼ ਹੈ ਮਹਾਰਾਜ ਕਹਿੰਦੇ, ਇੱਕ ਅਕਾਲ ਪੁਰਖ ਪਰਮਾਤਮਾ ਤੋਂ ਬਿਨਾਂ ਸਭ ਕੁਝ ਝੂਠਾ ਹੀ ਹੈ। ਜਗ ਰਚਨਾ ਸਭ ਝੂਠ ਹੈ। ਅੱਗੇ ਆਉਣਗੇ ਮਹਾਰਾਜ ਦੇ ਸ਼ਲੋਕ। ਇੱਕ ਮਹਾਰਾਜ ਦੇ ਨਾਮ ਤੋਂ ਬਿਨਾਂ ਜਿਹਦੇ ਜਪਣ ਲੱਗਿਆਂ ਸੰਕੋਚ ਕਰਦਾ, ਜਿਸ ਵਾਸਤੇ ਆਏ ਆ, ਜਿਹੜਾ ਲਾਹਾ ਨਾਲ ਜਾਣਾ, ਮੈਂ ਤੁਸੀਂ ਆਪਾਂ ਸਾਰੇ ਬਹੁਤ ਸੰਕੋਚ ਕਰਦੇ ਹਾਂ ਸਾਧ ਸੰਗਤ ਜੀ। ਨਾਮ ਸਿਮਰਨ ਕਿਸੇ ਤੇ ਭਾਗਾਂ ਵਾਲੇ ਤੇ ਕਿਰਪਾ ਹੋਈ ਹੋਵੇ ਤਾਂ ਹਰ ਵੇਲੇ ਖਿਆਲ ਰਵੇਗਾ, ਪਰ ਇੰਨਾ ਵੀ ਬਹੁਤ ਹੈ ਮਹਾਰਾਜ ਦੀ ਕਿਰਪਾ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਬਿਨਾਂ ਨਾਮ ਤੋਂ ਕੋਈ ਸੰਗੀ ਸਾਥੀ ਇਹਦਾ ਨਹੀਂ ਹੈ। ਨਿਸ ਦਿਨ ਮਾਇਆ ਕਾਰਨੇ, ਨਿਸ ਦਿਨ ਮਾਇਆ ਕਾਰਨੇ। ਪ੍ਰਾਨੀ ਡੋਲਤ ਨੀਤ, ਪ੍ਰਾਨੀ ਡੋਲਤ ਨੀਤ। ਕੋਟਨ ਮੈਂ ਨਾਨਕ ਕੋ, ਕੋਟਨ ਮੈਂ ਨਾਨਕ ਕੋ।
ਨਾਰਾਇਣ ਜਹ ਚੀਤ, ਨਾਰਾਇਣ ਜਹ ਚੀਤ। ਇਸ ਸ਼ਲੋਕ ਦਾ ਅਰਥ ਸਰਵਣ ਕਰੀਏ, ਫਿਰ ਸਮਾਪਤੀ ਕਰੀਏ। ਧੰਨ ਗੁਰੂ ਤੇਗ ਬਹਾਦਰ ਮਹਾਰਾਜ 24ਵੇਂ ਸ਼ਲੋਕ ਵਿੱਚ ਆਪਣੇ ਤੇ ਕਿਰਪਾ ਬਖਸ਼ਿਸ਼ ਕਰ ਰਹੇ ਹਨ। ਨਿਸ ਦਿਨ ਮਾਇਆ ਕਾਰਨ, ਨਿਸ ਦੇ ਅਰਥ ਨੇ ਜੀ ਰਾਤ, ਨਿਸ ਦਿਨ ਮਾਇਆ ਕਾਰਨ। ਦਿਨ ਦੇ ਅਰਥ ਤਾਂ ਆਪ ਜੀ ਨੂੰ ਪਤਾ ਹੈ, ਜਦੋਂ ਦਿਨ ਦਾ ਚੜ੍ਹਾਅ ਹੋ ਜਾਂਦਾ ਹੈ। ਰਾਤ ਦਿਨ ਮਾਇਆ ਕਾਰਨੇ, ਮਾਇਆ ਵਾਸਤੇ ਬਹੁਤ ਯਤਨ ਕਰ ਰਹੇ ਹਾਂ ਆਪਾਂ ਸਾਰੇ। ਪ੍ਰਾਨੀ ਡੋਲਤ ਨੀਚ, ਤੇ ਮਾਇਆ ਕਰਕੇ ਡੋਲੇ ਵੀ ਜਾ ਰਹੇ ਨੇ, ਧਰਮ ਦੇ ਆਗੂ ਵੇਖ ਰਹੇ ਨੇ, ਹੋਰ ਲੋਕ ਆਮ ਵੇਖ ਰਹੇ ਨੇ। ਰਾਜਨੀਤਿਕ ਤੌਰ ਤੇ ਜੇ ਆਪਾਂ ਵੇਖੀਏ, ਜਦੋਂ ਆਉਂਦਾ ਹੈ ਇਹਨਾਂ ਦਾ ਟਾਈਮ, ਤਾਂ ਵੇਖੋ ਵੱਡਿਆਂ ਵੱਡਿਆਂ ਨੂੰ ਮਾਇਆ ਖਰੀਦ ਲੈਂਦੀ ਹੈ, ਡੋਲ ਜਾਂਦੇ ਨੇ ਮਹਾਰਾਜ ਕਹਿੰਦੇ। ਪਰ ਇਨਸਾਨ ਉਹ ਹੈ ਜਿੱਥੇ ਜ਼ਬਾਨ ਕਰ ਲਈ ਉੱਥੇ ਹੀ ਟਿਕਿਆ ਰਵੇ, ਜਿੱਥੇ ਖੜੇ ਫਿਰ ਉਹਦੇ ਨਾਲ ਹੀ ਖੜੇ, ਉਹਦੇ ਨਾਲ ਹੀ ਬਚਨ ਪੂਰਾ ਕਰੇ। ਉਹ ਮਰਦ ਹੈ, ਉਹ ਇਨਸਾਨ ਹੈ। ਇਸ ਕਰਕੇ ਮਹਾਰਾਜ ਕਹਿੰਦੇ ਮਾਇਆ ਕਰਕੇ ਬੜੇ ਲੋਕ ਡੋਲ ਰਹੇ ਨੇ, ਨਿਸ ਦਿਨ ਮਾਇਆ ਕਾਰਨ। ਇੱਕ ਕਹਿੰਦੇ ਜਿਹੜੇ ਅੰਤਰੀਵ ਅਰਥ ਨੇ, ਅੰਤਰੀਵ ਜਿਵੇਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਵੀ ਤੇ ਇੱਕ ਉਹਦੀ ਮਾਇਆ, ਉਹਦੇ ਵਿੱਚ ਫਸ ਕਰਕੇ ਗਲਤਾਨ ਹੋ ਕੇ ਡੋਲ ਰਹੇ ਨੇ, ਧਰਮ ਤੋਂ ਦੂਰ ਜਾ ਰਹੇ। ਇੱਕ ਦੁਨਿਆਵੀ ਅਰਥ ਨੇ ਇਹਦੇ, ਦੁਨਿਆਵੀ ਤੌਰ ਤੇ ਅਰਥ ਇਹ ਨੇ ਸਾਧ ਸੰਗਤ ਜੀ, ਧੀਆਂ ਪੁੱਤਰ ਪਰਿਵਾਰ ਸਾਕ ਸੰਬੰਧੀ, ਇਹ ਵੀ ਇੱਕ ਮਾਇਆ। ਉਹਨਾਂ ਵਿੱਚ ਮੋਹ ਵਿੱਚ ਪੈ ਕੇ ਇੰਨਾ ਬੀਜੀ ਹੋ ਗਿਆ, ਰੱਬ ਦਾ ਘਰ, ਅੰਮ੍ਰਿਤ ਵੇਲਾ, ਸਾਧ ਸੰਗਤ ਨਿਤਨੇਮ, ਭਜਨ ਸਿਮਰਨ ਪਾਠ, ਇਹਨੂੰ ਯਾਦ ਹੀ ਨਹੀਂ ਹੈ। ਇਹ ਇਕੱਲੀ ਮਾਇਆ ਪੈਸੇ ਕਰਕੇ ਨਹੀਂ ਹੈ। ਜਦੋਂ ਸਤਿਪੁਰਸ਼ ਅਰਥ ਕਰਦੇ ਟਕਸਾਲ ਦੇ ਸੰਤ ਗਿਆਨੀ ਬਾਬਾ ਗੁਰਬੰਸ ਸਿੰਘ ਖਾਲਸਾ ਭਿੰਡਰਾਂ ਵਾਲੇ, ਪਰ ਉਹ ਤਾਂ ਕਈ ਕਈ ਅਰਥ ਕਰਦੇ ਸਾਧ ਸੰਗਤ। ਇਹ ਤਾਂ ਆਪਾਂ ਆਪ ਜੀ ਨੂੰ ਸੁਣਾ ਰਹੇ ਨਾ, ਪ੍ਰੋਫੈਸਰ ਭਾਈ ਸਾਹਿਬ ਸਿੰਘ ਦੇ ਸੁਣਾ ਰਹੇ। ਚਲ ਕੁਛ ਮਹਾਰਾਜ ਨੇ ਤੁਸ਼ ਬੁੱਧੀ ਜਿਵੇਂ ਦੀ ਬਖਸ਼ੀ, ਆਪਾਂ ਉਸ ਹਿਸਾਬ ਨਾਲ ਵਿਚਾਰ ਕਰ ਰਹੇ ਹਾਂ। ਤੇ ਇਸ ਕਰਕੇ ਮਹਾਰਾਜ ਕਹਿੰਦੇ ਮਾਇਆ ਕਈ ਪ੍ਰਕਾਰ ਕਰਕੇ, ਅੰਤਰੀਵ ਕਰਕੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਵਿਸ਼ੇ ਵਿਕਾਰ ਨਿੰਦਿਆ ਚੁਗਲੀ ਬਖੀਲੀ, ਇਹਨਾਂ ਵਿੱਚ ਗਲਤਾਨ ਹੋ ਕੇ ਡੋਲੇ ਖਾ ਰਿਹਾ। ਤੇ ਦੂਜਾ ਦੁਨਿਆਵੀ ਤੌਰ ਤੇ ਵੀ ਮੋਹ ਮਮਤਾ ਵਿੱਚ ਫਸ ਕੇ ਰੱਬ ਤੋਂ ਦੂਰ ਜਾ ਕੇ ਡੋਲ ਰਿਹਾ ਹੈ। ਫਿਰ ਸੱਚੇ ਪਾਤਸ਼ਾਹ ਕਹਿੰਦੇ ਕੋਟਨ ਮੈਂ ਨਾਨਕ ਕੋ ਨਾਰਾਇਣ ਜਹ ਚੀਤ। ਕੋਟਨ ਕਹਿੰਦੇ ਕਰੋੜਾਂ ਵਿੱਚ, ਕਰੋੜਾਂ ਵਿੱਚ ਇੱਕ ਹੈ, ਉਹ ਕੋਈ ਵਿਰਲਾ ਹੈ ਜਿਹਦੇ ਮਨ ਵਿੱਚ ਪਰਮਾਤਮਾ ਦੀ ਯਾਦ ਟਿਕੀ ਰਹਿੰਦੀ ਹੈ। ਕਰੋੜਾਂ 'ਚ ਇੱਕ ਹੈ, ਉਹਦੀ ਨਿਸ਼ਾਨੀ ਹੈ, ਆਪਣਾ ਹੈ ਪਰਾਇਆ, ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ, ਕਿਸੇ ਦੀ ਕੋਈ ਈਰਖਾ ਦੁਬਿਧਾ ਨਹੀਂ, ਕੋਈ ਕਰਦਾ ਉਹਦਾ ਫਿਰ ਵੀ ਉਹਨੇ ਭਲਾ ਮੰਨਣਾ, ਉਹਦੀ ਗੱਲ ਕੀਤੀ ਹੈ। ਉਹ ਕਰੋੜਾਂ 'ਚ ਪਾਤਸ਼ਾਹ ਕਹਿੰਦੇ ਕੋਈ ਇੱਕ ਹੀ ਹੈ ਜਿਹਦੇ ਅੰਦਰ ਯਾਦ ਪ੍ਰਮਾਤਮਾ ਦੀ ਹਰ ਵੇਲੇ ਟਿਕੀ ਰਹਿੰਦੀ ਹੈ। ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹ ਚੀਤ। ਪਾਤਸ਼ਾਹ ਐਸੀ ਕਿਰਪਾ ਕਰ ਦੇਣ, ਅਸੀਂ ਵਿਸ਼ੇ ਵਿਕਾਰਾਂ ਤੋਂ ਦੂਰ ਜਾ ਕਰਕੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਮਿਹਰ ਕਰਨ, ਬਾਣੀ ਨਾਲ ਨਾਮ ਨਾਲ ਜੁੜ ਜਾਈਏ। ਇਹ ਵੀ ਉਹਨਾਂ ਦੀ ਬਖਸ਼ਿਸ਼ ਹੈ, ਆਪਾਂ ਜੁੜੇ ਹੋਏ ਹਾਂ। ਇਸੇ ਤਰ੍ਹਾਂ ਪਾਤਸ਼ਾਹ ਬਖਸ਼ਿਸ਼ ਬਣਾਈ ਰੱਖਣ, ਸਾਨੂੰ ਆਪਣੇ ਨਾਮ ਨਾਲ, ਬਾਣੀ ਨਾਲ, ਸਿਮਰਨ ਨਾਲ ਸਾਰਿਆਂ ਨੂੰ ਜੋੜ ਕੇ ਰੱਖਣ। ਤੇ ਉਹਨਾਂ ਦੇ ਚਰਨਾਂ 'ਚ ਅਰਦਾਸ, ਕਿਰਪਾ ਕਰਨ ਉਹ ਐਸੀ ਸੂਝ ਬੂਝ ਦੇਣ। ਆਪਾਂ ਅਰਦਾਸ ਵੀ ਕਰਦੇ ਹਾਂ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਮੱਤ ਉੱਚੀ ਹੋਵੇ, ਮੱਤ ਉੱਚੀ ਕਹਿੰਦੇ ਪੋਜ਼ੀਟਿਵ ਸੋਚ, ਕਿਸੇ ਦਾ ਬੁਰਾ ਨਹੀਂ, ਬੁਰਾ ਕੀਤਾ ਤਾਂ ਵੀ ਉਹਦਾ ਭਲਾ ਲੋਚਦੇ ਨੇ। ਇਸ ਕਰਕੇ ਉੱਚੀ ਸੋਚ ਹੈ, ਮਨ ਨੀਵਾਂ ਤੇ ਮੱਤ ਉੱਚੀ ਬਖਸ਼ਿਓ ਪਾਤਸ਼ਾਹ। ਸਾਡੇ ਪੈਰਾਂ ਕੋਲੋਂ, ਸਾਡੇ ਹੱਥਾਂ ਕੋਲੋਂ, ਸਾਡੇ ਅੱਖਾਂ ਕੋਲੋਂ, ਸਾਡੇ ਕੰਨਾਂ ਕੋਲੋਂ ਕਿਸੇ ਦਾ ਬੁਰਾ ਨਾ ਹੋਵੇ, ਨਾ ਬੁਰੇ ਪਾਸੇ ਚੱਲ ਕੇ ਜਾਈਏ। ਜੇ ਕੋਈ ਕਵੇ ਬੁਰੇ ਕੰਮ ਵਾਸਤੇ ਸਾਡੇ ਹੱਥ ਵੀ ਨਾ ਉੱਠਣ, ਸਾਡੇ ਅੱਖਾਂ ਵੀ ਕਈ ਵਾਰ ਇਸ਼ਾਰਾ ਕਰਦੀ ਕੋਈ ਬੁਰੇ ਪਾਸੇ ਨਾ ਪਾਤਸ਼ਾਹ। ਇਹ ਕਈ ਵਾਰ ਹੁੰਦਾ ਨਾ, ਮਜ਼ਾਕ ਕਰ ਦੋ, ਮੈਂ ਉਹ ਗੱਲ ਕਰ ਰਿਹਾ ਤੇ ਕੋਈ ਗੱਲ ਨਹੀਂ, ਝੇੜ ਕੀਤੀ ਜਾਏ। ਇੱਕ ਸਰਸਰੀ ਤੌਰ ਤੇ ਵੱਖਰੀ ਗੱਲ ਹੈ, ਜਾਣ ਬੁੱਝ ਕੇ ਕਿਸੇ ਦੀ ਇਨਸਲਟ ਕਰਨੀ ਸਾਧ ਸੰਗਤ ਜੀ, ਉਹ ਇੱਕ ਦੋਸ਼ ਬਣ ਜਾਂਦਾ। ਉਹਨਾਂ ਹਾਸਾ ਮਜ਼ਾਕ ਕੀਤਾ, ਆਪਾਂ ਕੀਤਾ, ਉਹ ਵੱਖਰੀ ਗੱਲ ਹੁੰਦਾ, ਕੋਈ ਪਾਪ ਨਹੀਂ ਹੈ। ਪਰ ਆਪਾਂ ਕਿਸੇ ਨੂੰ ਨੀਵਾਂ ਗਿਰਾਉਣ ਵਾਸਤੇ ਫਿਰ ਉੱਥੇ ਦੋਸ਼ ਬਣ ਜਾਂਦਾ, ਜਿਵੇਂ ਦ੍ਰੋਪਦੀ ਦਾ ਬਣ ਗਿਆ ਸੀ, ਨੀਵਾਂ ਗਿਰਾਉਣ ਵਾਸਤੇ ਹੱਸੀ ਸੀ ਮਹਿਲਾਂ ਤੇ ਚੜ੍ਹ ਕੇ। ਇਸ ਕਰਕੇ ਸੱਚੇ ਪਾਤਸ਼ਾਹ ਕਿਰਪਾ ਕਰੋ ਸਾਡੇ ਨੇਤਰਾਂ ਕੋਲੋਂ, ਕੰਨਾਂ ਨਾਲ ਅਸੀਂ ਕਿਸੇ ਦੀ ਬੁਰਾਈ ਸੁਣੀਏ ਨਾ। ਕਰਨ ਨਾ ਸੁਣੈ ਕਾਹੂ ਕੀ ਨਿੰਦਾ, ਸੁਖਮਨੀ ਸਾਹਿਬ ਚ ਪਾਤਸ਼ਾਹ ਕਹਿੰਦੇ ਮਹਾਰਾਜ ਕਿਰਪਾ ਕਰੋ ਕੰਨਾਂ ਨਾਲ ਕਿਸੇ ਦੀ ਸੁਣੀਏ ਨਾ, ਸੁਣਾਂਗੇ ਤਾਂ ਸਾਨੂੰ ਕਰਨੀ ਪੈਣੀ। ਜਦੋਂ ਸੁਣਨ ਲੱਗ ਗਏ ਨਾ ਉਦੋਂ ਕਰਨੀ ਵੀ ਹੋ ਸਕਦੀ ਹੈ, ਕੋਈ ਵੱਡੀ ਗੱਲ ਨਹੀਂ ਹੈ। ਮਹਾਰਾਜ ਕਿਰਪਾ ਕਰੋ ਨਾ ਸੁਣੀਏ ਤੇ ਨਾ ਕਿਸੇ ਦੀ ਬੁਰਾਈ ਅਸੀਂ ਕਹੀਏ, ਭਲਾ ਹੀ ਕਰੋ। ਹਾਂ, ਉਹਦੇ ਵਾਸਤੇ ਅਰਦਾਸ ਕਰੀਏ ਪਾਤਸ਼ਾਹ ਉਹ ਪਰਿਵਾਰ ਤੇ ਉਹ ਧੀ ਪੁੱਤਰ ਤੇ, ਉਹ ਫਲਾਣੇ ਤੇ, ਮਹਾਰਾਜ ਮਿਹਰ ਕਰੋ, ਤੁਸੀਂ ਸੁਮੱਤ ਬਖਸ਼ੋ। ਇਹ ਹੈ ਗੁਰਮਤਿ ਦਾ ਰਾਹ। ਮੈਨੂੰ ਤੁਹਾਨੂੰ ਗੁਰੂ ਮਹਾਰਾਜ ਜੀ ਅਕਲ ਸੋਝੀ ਬਖਸ਼ਣ, ਉਹਨਾਂ ਦੇ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਸਫਲ ਬਣਾਈਏ। ਇਸ ਤੋਂ ਅੱਗੇ ਕੱਲ੍ਹ ਨੂੰ ਕਥਾ ਸਰਵਣ ਕਰਾਂਗੇ। ਬਹੁਤ ਪ੍ਰੇਮ ਦਾ ਸਬੂਤ ਦੇ ਰਹੇ ਹੋ ਆਪ ਜੀ। ਧੰਨਵਾਦ ਜੀ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਿਰਪਾ ਕਰਨ। ਵਾਹਿਗੁਰੂ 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 ਵਾਹਿਗੁਰੂ। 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 ਓੰਕਾਰ।